ਸਾਧ ਸੰਗਤ ਜੀ, ਭਾਈ ਸਾਹਿਬ ਭਾਈ ਗੁਰਦਾਸ ਜੀ ਫਰਮਾਉਂਦੇ ਨੇ, ਜੈਸੇ ਤਿਲ ਪੀੜ ਤੇਲ ਕਾਢੀਅਤ ਕਸ਼ਟ ਕੈ, ਤਾਂ ਤੇ ਹੋਏ ਦੀਪਕ ਜਰਾਏ ਉਜਿਆਰੋ ਜੀ। ਜੈਸੇ ਰੋਮ ਰੋਮ ਕਰ ਕਾਟਿਐ ਅਜਾ ਕੋ ਤਨ, ਤਾਂ ਕੀ ਤਾਤ ਬਾਜੈ ਰਾਗ ਰਾਗਣੀ ਸੋ ਪਿਆਰੋ ਜੀ। ਜੈਸੇ ਤਉ ਉਟਾਏ ਦਰਪਣ ਕੀਜੈ ਲੋਸ਼ਟ ਸੇਤੀ, ਤਾਂ ਤੇ ਘਰ ਗਹਿ ਮੁਖ ਦੇਖਤ ਸੰਸਾਰੋ ਜੀ। ਤੈਸੇ ਦੁਖ ਭੂਖ ਸੁਧ ਸਾਧਨਾ ਕੇ ਸਾਧ ਭਏ, ਤਾਹੀ ਤੇ ਜਗਤ ਕੋ ਕਰਤ ਨਿਸਤਾਰੋ ਜੀ। ਸਾਧ ਸੰਗਤ ਜੀ, ਭਾਈ ਸਾਹਿਬ ਭਾਈ ਗੁਰਦਾਸ ਜੀ ਪਹਿਲੇ ਉਦਾਹਰਨ ਦਿੰਦੇ ਨੇ ਕਿ ਜਿਵੇਂ ਆਪਾਂ ਦੀਵਾ ਜਗਾਉਂਦੇ ਹਾਂ ਤੇ ਦੀਵੇ ਵਿੱਚ ਤੇਲ ਪਾਇਆ ਜਾਂਦਾ ਹੈ ਤੇ ਤੇਲ ਤਿਲਾਂ ਦਾ ਬਣਦਾ ਹੈ ਤੇ ਤਿਲਾਂ ਨੂੰ ਆਪਣੇ ਆਪ ਨੂੰ ਕੋਹਲੂ ਵਿੱਚ ਪੜਵਾਉਣਾ ਪੈਂਦਾ ਹੈ। ਜੇਕਰ ਤਿਲ ਆਪਣੇ ਆਪ ਨੂੰ ਕੋਹਲੂ ਵਿੱਚ ਨਾ ਪੜਵਾਉਂਦਾ ਤੇ ਤੇਲ ਪੈਦਾ ਨਹੀਂ ਸੀ ਹੋਣਾ ਤੇ ਦੀਵਾ ਨਹੀਂ ਸੀ ਜਲ ਸਕਦਾ। ਦੂਜੀ ਉਦਾਹਰਨ ਭਾਈ ਸਾਹਿਬ ਭਾਈ ਗੁਰਦਾਸ ਜੀ ਦਿੰਦੇ ਨੇ ਕਿ ਬੱਕਰੀ ਨੂੰ ਆਪਣੇ ਸਰੀਰ ਕਰਕੇ ਰੋਮ ਰੋਮ ਨੂੰ ਕਟਾਉਣਾ ਪੈਂਦਾ ਹੈ ਤੇ ਉਹਦੀਆਂ ਨਾੜਾਂ ਦੀ ਤੰਦੀ ਬਣਦੀ ਹੈ ਤੇ ਉਸ ਤੰਦੀ ਉੱਤੇ ਹੱਥ ਫੇਰ ਕਰਕੇ ਰਾਗੀ ਸਿੰਘ ਗੁਰਬਾਣੀ ਦਾ ਜਸ ਕੀਰਤਨ ਕਰਦੇ ਨੇ। ਇਸੇ ਤਰ੍ਹਾਂ ਹੀ ਤੀਜੀ ਉਦਾਹਰਨ ਭਾਈ ਸਾਹਿਬ ਭਾਈ ਗੁਰਦਾਸ ਜੀ ਦਿੰਦੇ ਨੇ ਕਿ ਰੇਤ ਅਤੇ ਮਿੱਟੀ ਨੂੰ ਇੱਕ ਖਾਸ ਰੰਗ ਦੇ ਕੇ ਸ਼ੀਸ਼ਾ ਤਿਆਰ ਕੀਤਾ ਜਾਂਦਾ ਹੈ ਤੇ ਉਸ ਸ਼ੀਸ਼ੇ ਵਿੱਚੋਂ ਸੰਸਾਰ ਆਪਣਾ ਮੁਖ ਦੇਖਦਾ ਹੈ, ਮੁਖ ਨੂੰ ਸਵਾਰਦਾ ਹੈ। ਇਸੇ ਤਰ੍ਹਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਇੱਕ ਸਾਧੂ ਸਾਧ ਦੁੱਖ ਝੱਲ ਕੇ, ਭੁੱਖ ਝੱਲ ਕੇ, ਸਾਧਨਾ ਕਰਕੇ ਤੇ ਜੱਗ ਦਾ ਨਿਸਤਾਰਾ ਕਰਦਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਫਰਮਾਉਂਦੇ ਨੇ, ਨੌ ਦਰਵਾਜ਼ੇ ਸਾਧ ਸਾਧ ਸਦਾਇਆ। ਸਾਧ ਉਹ ਹੈ ਜਿਸ ਨੇ ਆਪਣੀਆਂ ਨੌ ਗੋਲਕਾਂ ਨੌ ਦਰਵਾਜ਼ਿਆਂ ਉੱਤੇ ਕਾਬੂ ਪਾ ਲਿਆ ਹੈ। ਐਵੇਂ ਨਹੀਂ ਆਪਾਂ ਸੰਤਾਂ ਮਹਾਂਪੁਰਸ਼ਾਂ ਦੀ ਯਾਦ ਦੇਸ਼ਾਂ ਵਿਦੇਸ਼ਾਂ ਵਿੱਚ ਮਨਾਉਂਦੇ ਹਾਂ। ਸੋ ਆਓ ਉਹਨਾਂ ਮਹਾਂਪੁਰਸ਼ਾਂ ਬ੍ਰਹਮ ਗਿਆਨੀ ਦੀ ਬ੍ਰਹਮ ਗਿਆਨੀਆਂ ਦੀ ਮਹਿਮਾ ਵਿੱਚ ਆਪ ਸੰਗਤਾਂ ਦੇ ਸਾਹਮਣੇ ਕਵਿਤਾ ਇਉਂ ਪੇਸ਼ ਕਰਨ ਲੱਗੇ ਹਾਂ।
ਹੀਰਾ ਵਿਖਿਆ ਰਹਿਤ ਹੋਏ ਔਖਦ ਬਣ ਜਾਂਦਾ ਹੈ, ਨਿਰਵੈਰ ਹੋਏ ਮਾਨਸ ਦਾ ਸਾਧੂ ਅਖਵਾਂਦਾ ਹੈ। ਨਿਰਵੈਰ ਹੋਏ ਮਾਨਸ ਦਾ ਸਾਧੂ ਅਖਵਾਂਦਾ ਹੈ।
ਹੋ ਜਿਨ ਜਪਿਆ ਪ੍ਰਭ ਆਪਣਾ,
ਕੋਈ ਔਰੂ ਸਨਮਾਨੀ ਦੀ, ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ। ਲਿਖੀ ਕਥੀ ਨਾ ਜਾਵੇ ਮਹਿਮਾ ਗਿਆਨੀ ਦੀ। ਹੀਰਾ ਵਿਖਿਆ ਰਹਿਤ ਹੋਏ ਔਖਦ ਬਣ ਜਾਂਦਾ ਹੈ, ਨਿਰਵੈਰ ਹੋਏ ਮਾਨਸ ਦਾ ਸਾਧੂ ਅਖਵਾਂਦਾ ਹੈ। ਨਿਰਵੈਰ ਹੋਏ ਮਾਨਸ ਦਾ ਸਾਧੂ ਅਖਵਾਂਦਾ ਹੈ।
ਹੋ ਦਿਨ ਜਪਿਆ ਪ੍ਰਭ ਆਪਣਾ,
ਓਯੋ ਰੂਹ ਸਨਮਾਨੀ ਦੀ, ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ। ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ। ਬਣੇ ਸਮੁੰਦ ਸਿਆਹੀ ਤੇ ਲੱਖ ਕਲਮ ਕੱਢ ਲਈਏ, ਬਣੇ ਸਮੁੰਦ ਸਿਆਹੀ ਤੇ ਲੱਖ ਕਲਮਾਂ ਕੱਢ ਲਈਏ। ਸਰਬ ਸ੍ਰੇਸ਼ਟ ਗ੍ਰੰਥਾਂ ਨੂੰ ਲਾ ਕੋਟਾ ਪੜ ਲਈਏ। ਸਰਬ ਸ੍ਰੇਸ਼ਟ ਗ੍ਰੰਥਾਂ ਨੂੰ ਲਾ ਕੋਟਾ ਪੜ ਲਈਏ।
ਹੋ ਉਪਮਾ ਹੋ ਨਹੀਂ ਸਕਦੀ
ਜੀ ਰਸ ਭਰੀ ਕਹਾਣੀ ਦੀ, ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ। ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ। ਪਲਟ ਦੇਵੇ ਜੁਗਾਂ ਨੂੰ, ਜੀਵਨ ਸਥਰਾਂ ਨੂੰ, ਅੰਮ੍ਰਿਤ ਛਿੜਕ ਉਠਾਵੇ ਰਣ ਵਿੱਚ ਲੱਥੇ ਸਥਰਾਂ ਨੂੰ। ਅੰਮ੍ਰਿਤ ਛਿੜਕ ਉਠਾਵੇ ਰਣ ਵਿੱਚ ਲੱਥੇ ਸਥਰਾਂ ਨੂੰ।
ਹੋ ਲੋੜ ਖਬਰ ਕੋਈ
ਲਾਵੇ ਕੀ ਬਿਜਲੀ ਅਸਮਾਨੀ ਦੀ, ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ। ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ
ਦੀ।
ਮਾਇਆ ਦਾਸੀ ਹੋ ਕੇ ਦਰ ਤੇ ਝਾੜੂ ਕਰ ਦੀਏ, ਮਾਇਆ ਦਾਸੀ ਹੋ ਕੇ ਦਰ ਤੇ ਝਾੜੂ ਕਰ ਦੀਏ। ਪਵਨ ਝੁਲੇ ਪਈ ਪੱਖਾ ਲక్ష్ਮੀ ਪਾਣੀ ਭਰਦੀ ਏ। ਪਵਨ ਝੁਲੇ ਪਈ ਪੱਖਾ ਲక్ష్ਮੀ ਪਾਣੀ ਭਰਦੀ ਏ।
ਹੋ ਧਰਤੀ ਕਰੇ
ਪਰ ਕਰਮ ਬਈ ਉਸ ਸੂਰੇ ਦਾਨੀ ਦੀ, ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ। ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ
ਗਿਆਨੀ ਦੀ।
ਸੱਚ ਦਾ ਮਾਰਗ ਦੇ ਕੇ ਓਲੇ ਹੋ ਜਾਂਦੇ ਨੇ, ਹੋਵਣ ਜੋ ਕਰਤਾਰ ਦਿਓ ਕਰਤਾਰ ਸਦਾਂਦੇ ਨੇ। ਹੋਵਣ ਜੋ ਕਰਤਾਰ ਦਿਓ ਕਰਤਾ ਸਦਾਂਦੇ ਨੇ। ਓ ਇਸ ਤੋਂ ਵੱਡੀ ਨਹੀਂ ਕੋਈ ਚੀਜ਼ ਨਿਸ਼ਾਨੀ ਦੀ, ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ।
ਪਾਇੰਕਾ
ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ।
ਬੜਾ ਔਖਾ ਏ ਹੀਰੇ ਵਿੱਚ ਛੇਕ ਪਾਉਣਾ, ਕਿਸੇ ਇਲਮ ਦਾ ਔਖਾ ਏ ਉਸਤਾਦ ਹੋਣਾ। ਕਹਿਰਾ ਵਾਂਗ ਗੁਲਾਮਾਂ ਦੀ ਜ਼ਿੰਦਗੀ ਚੋਂ ਔਖਾ ਏ ਬੁਲਬੁਲਾਂ ਤਾਈਂ ਆਜ਼ਾਦ ਹੋਣਾ। ਸੁੱਖ ਆਪਣਾ ਲੋੜਦੀ ਏ ਕੁੱਲ ਦੁਨੀਆ, ਔਖਾ ਕਿਸੇ ਦੇ ਲਈ ਬਰਬਾਦ ਹੋਣਾ। ਗੱਲਾਂ ਸਾਰੀਆਂ ਸੱਚ ਨੇ ਖਾਲਸਾ ਜੀ, ਐ ਪਰ ਸਭ ਤੋਂ ਔਖਾ ਏ ਜੀ ਸਾਧ ਹੋਣਾ। ਸਾਧ ਸੰਗਤ ਜੀ, ਦਾਸ ਕਾਸ਼ੀਰ ਸਿੰਘ ਭੈਣ ਜੀ ਚਰਨ ਕਮਲ ਕੌਰ ਵੱਲੋਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣਾ ਜੀ। ਗੁਰੂ ਸਾਹਿਬ ਜੀ ਬਖਸ਼ਣਹਾਰ ਨੇ, ਗੁਰੂ ਕੀ ਸੰਗਤ ਬਖਸ਼ਣ ਯੋਗ ਹੈ ਜੀ, ਕਿਰਪਾ ਕਰਕੇ ਬਖਸ਼ ਲੈਣਾ ਜੀ। ਸਮੇਂ ਦੀ ਸਮਾਪਤੀ ਹੈ ਜੀ, ਸੋ ਆਓ ਨਸ਼ਿਆਂ ਦਾ ਤਿਆਗ ਕਰਕੇ, ਖੰਡੇ ਬਾਟੇ ਦੀ ਪਾਹੁਲ ਛਕ ਕੇ, ਤਿਆਰ ਬਰ ਤਿਆਰ ਸਿੰਘ ਸਿੰਘਣੀਆਂ ਸੱਜ ਕੇ ਗੁਰੂ ਮਹਾਰਾਜ ਜੀ ਦੇ ਸੁਪੁੱਤਰ ਅਤੇ ਸੁਪੁੱਤਰੀਆਂ ਅਖਵਾਉਣ ਦੇ ਹੱਕਦਾਰ ਬਣੀਏ। ਝੁਕਾਓ ਸੀਸ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਅਤੇ ਗੱਜ ਵੱਜ ਕੇ ਬੁਲਾਓ ਫਤਿਹ, ਆਖੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।